ਹਾਂਜੀ ਦੋਸਤੋ, ਆਪਾਂ ਖੜੇ ਆ ਬਠਿੰਡਾ ਦੇ ਫੌਜੀ ਚੌਂਕ, ਸ਼ਹੀਦ ਆਨੰਦਗੜ੍ਹ ਸਿੰਘ ਚੌਂਕ, ਸ਼ਹੀਦ ਨੰਦ ਸਿੰਘ ਚੌਂਕ। ਤੇ ਇੱਥੇ ਰਾਤੀ ਇੱਕ ਟਰਾਲਾ ਚੌਂਕ ਦੇ ਵਿੱਚ, ਰਾਜਸਥਾਨ ਦਾ ਨੰਬਰ ਹੈ, ਅਨਬੈਲੈਂਸ ਹੋ ਗਿਆ ਤੇ ਚੌਂਕ ਦੇ ਵਿੱਚ ਵੱਜਿਆ।
ਜਿਹੜੇ ਐ ਤਾਂ ਉਹ ਚੜ ਹੀ ਨਹੀਂ ਸਕਦਾ, ਬਗੈਰ ਸਪੀਡ ਤੋਂ ਚੜ ਨਹੀਂ ਸਕਦਾ।
ਜਿਸ ਤਰ੍ਹਾਂ ਦੇ ਹਾਲਾਤ ਨੇ, ਐ ਲੱਗ ਰਿਹਾ ਵੀ ਟਰਾਲਾ ਜ਼ਿਆਦਾ ਸਪੀਡ 'ਚ ਸੀ, ਡਰਾਈਵਰ ਤੋਂ ਕੰਟਰੋਲ ਨਹੀਂ ਹੋਇਆ। ਤੁਸੀਂ ਦੇਖੋ ਮੌਕੇ ਦੇ ਹਾਲਾਤ।
ਉਹ ਫਿਰ ਕੀ ਹੋ ਗਿਆ, ਮੇਰੇ ਮੋਟਰਸਾਈਕਲ ਤੇ ਇੱਥੇ ਲਾ ਦੇ।
ਡਰਾਈਵਰ ਦੇ ਸੱਟਾਂ ਵੱਜੀਆਂ, ਬਾਕੀ ਕੋਈ ਨੁਕਸਾਨ ਨਹੀਂ ਹੈ। ਤੇ ਆਹ ਦੇਖੋ, ਆਹ ਜਿਹੜਾ ਪੁਲਿਸ ਦਾ ਇੱਥੇ ਬਾਕਸ ਲੱਗਿਆ, ਉਹਨੂੰ ਵੀ ਨਾਲ ਹੀ ਘਸੀਟ ਲਿਆ। ਇਹ ਐ ਲੱਗ ਰਿਹਾ ਜਿਵੇਂ ਇਧਰੋਂ ਬੀਬੀ ਵਾਲਾ ਰੋਡ ਸਾਈਡ ਤੋਂ ਆ ਰਿਹਾ ਸੀ। ਇਹ ਬਾਕਸ ਪੁਲਿਸ ਵਾਲਾ ਬਾਕਸ ਹੁੰਦਾ, ਇੱਥੇ ਲੱਗਿਆ ਸਾਹਮਣੇ ਇਸ ਜਗ੍ਹਾ ਤੇ, ਜਿਹੜਾ ਇਹਨੇ ਨਾਲ ਹੀ ਘਸੀਟ ਲਿਆ।
ਹੰਪ ਮਾਰ ਕੇ ਚੜਿਆ ਹੋਵੇ।
ਇਹ ਬਠਿੰਡਾ ਦਾ ਬੀਬੀ ਵਾਲਾ ਚੌਂਕ ਹੈ, ਸ਼ਹੀਦ ਨੰਦ ਸਿੰਘ ਚੌਂਕ, ਜਿਹਨੂੰ ਫੌਜੀ ਚੌਂਕ ਦੇ ਨਾਮ ਤੋਂ ਮਸ਼ਹੂਰ ਹੈ ਤੇ ਪੁਰਾਣਾ ਬੱਸ ਅੱਡਾ ਵੀ ਕਹਿੰਦੇ ਆ। ਆ ਤੁਹਾਨੂੰ ਦਿਖਾਉਣੇ ਆ। ਆਹ ਦੇਖੋ, ਸ਼ਹੀਦ ਨੰਦ ਸਿੰਘ ਚੌਂਕ।
ਸੌਖਾ ਜਿਹਾ ਮੈਂ ਚੱਕ ਲੈਂਦਾ ਵੇ ਪੁਲਿਸ ਵਾਲਾ ਦਾ।
ਬਾਈ, ਦੱਸੋਗੇ ਯਾਰ ਕਿ ਹੋਇਆ ਕੀ ਹੈ?
ਇਹ ਆਪਣਾ ਰਾਤ 2 ਵਜੇ ਦੀ ਗੱਲ ਆ ਤਕਰੀਬਨ।
ਠੀਕ ਹੈ ਜੀ।
ਤੇ ਉਹ ਹੈਗਾ ਸੀ, ਆ ਰਿਹਾ ਸੀ, ਸਪੀਡ ਜ਼ਿਆਦਾ ਸੀ, ਕੰਟਰੋਲ ਨਹੀਂ ਹੋਇਆ, ਕਿਤੇ ਅੱਖ ਉੱਖ ਲੱਗ ਗਈ, ਉਹਦੇ ਕਰਕੇ ਨੁਕਸਾਨ ਹੋ ਗਿਆ। ਉਹਦੇ ਸੱਟਾਂ ਸੁੱਟਾਂ ਵੱਜੀਆਂ ਤੇ ਉਹਨੂੰ ਹਸਪਤਾਲ ਦਾਖਲ।
ਇਹ ਕਿੱਥੋਂ ਦਾ ਹੈ ਟਰਾਲਾ?
ਇਹ ਰਾਜਸਥਾਨ ਦਾ, ਹਨੂੰਮਾਨਗੜ੍ਹ ਦਾ।
ਤੇ ਉਹਨੂੰ ਹਸਪਤਾਲ ਤੁਸੀਂ ਪਹੁੰਚਾਇਆ ਕਿ?
ਹਾਂ ਹਾਂ, ਆ ਗਈ ਸੀ ਐਂਬੂਲੈਂਸ, ਆ ਗਈ ਸੀਗੀ, ਮੌਕੇ ਤੇ ਬੁਲਾ ਲਈ ਸੀਗੀ ਤੇ ਉਹਨੂੰ ਹਸਪਤਾਲ ਦਾਖਲ ਕਰਾਤਾ।
ਉਹ ਠੀਕ ਹੈ ਬੰਦਾ?
ਉਹ ਬੰਦਾ ਠੀਕ ਹੈ, ਸੱਟਾਂ ਸੁੱਟਾਂ ਵੱਜੀ ਬਸ।
ਠੀਕ ਹੈ, thank you.
ਠੀਕ ਹੋ।